ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਆਪਾਂ ਸਾਰੇ ਜਾਣੇ ਰਲ ਕੇ ਰੱਬ ਦੇ ਦਾਸਾਂ ਵਾਸਤੇ ਪ੍ਰਾਰਥਨਾ ਕਰੀਏ। Hallelujah, hallelujah, hallelujah. Lord ਖੁਦਾਵੰਦ ਯਿਸੂ ਮਸੀਹ, ਹੇ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਨਾ ਬੋਲਾਂ, ਤੁਹਾਡਾ ਪਵਿੱਤਰ ਆਤਮਾ ਬੋਲੇ। ਖੁਦਾਵੰਦ ਯਿਸੂ ਮਸੀਹ, ਹੇ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਸਾਡੇ ਰੱਬ ਦੇ ਦਾਸ ਪੰਜਾਬ ਵਿੱਚ ਹਨ ਜਾਂ ਪੰਜਾਬ ਤੋਂ ਬਾਹਰ ਹਨ, ਖੁਦਾਵੰਦ ਯਿਸੂ ਮਸੀਹ, ਸਾਰੇ ਰੱਬ ਦੇ ਦਾਸਾਂ ਵਾਸਤੇ ਮੈਂ ਪ੍ਰਾਰਥਨਾ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਆਪਣੇ ਦੁੱਗਣੇ ਮਸਾ ਨਾਲ ਪਿਤਾ ਪਰਮੇਸ਼ਰ ਜੀ ਇਹਨਾਂ ਨੂੰ ਇਸਤੇਮਾਲ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਤੇ ਦਇਆ ਕਰੋ, ਇਹਨਾਂ ਤੇ ਕਿਰਪਾ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਸਪੈਸ਼ਲ ਪ੍ਰਾਰਥਨਾ ਪਾਸਟਰ ਦਿਓਲ ਜੀ ਖੋਜੇਵਾਲ ਵਾਸਤੇ ਪ੍ਰਾਰਥਨਾ ਕਰਦਾ। ਪਿਤਾ ਪਰਮੇਸ਼ਰ ਜੀ, ਇਹਨਾਂ ਤੇ ਦਇਆ ਕਰੋ, ਇਹਨਾਂ ਤੇ ਕਿਰਪਾ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਬਹੁਤ ਵਧੀਆ ਜੋ ਤੁਸੀਂ ਸਾਨੂੰ ਦਾਸ ਦਿੱਤੇ ਨੇ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਰੱਬ ਦੇ ਦਾਸਾਂ ਵਾਸਤੇ, ਇਹਨਾਂ ਵਾਸਤੇ ਮੈਂ ਪ੍ਰਾਰਥਨਾ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ, ਜਿੱਥੇ ਵੀ ਇਹ ਪਾਸਟਰ ਜੀ ਮੀਟਿੰਗ ਵਾਸਤੇ ਜਾਂਦੇ ਨੇ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ, ਤੁਹਾਡਾ ਦੁੱਗਣਾ ਮਸਾ ਇਹਨਾਂ ਦੇ ਨਾਲ ਜਾਵੇ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਪਵਿੱਤਰ ਦੂਤ ਇਹਨਾਂ ਦੀ ਰਾਖੀ ਨਿਗਵਾਨੀ ਕਰਨ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜਿਸ ਵੀ ਜਗ੍ਹਾ ਤੇ ਜਾ ਕੇ ਪਿਤਾ ਪਰਮੇਸ਼ਰ ਜੀ ਤੁਹਾਡੀ ਮਹਿਮਾ ਦਾ ਪ੍ਰਚਾਰ ਕਰਦੇ ਨੇ, ਖੁਸ਼ਖਬਰੀ ਦਾ ਪ੍ਰਚਾਰ ਕਰਦੇ ਨੇ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉੱਥੇ ਤੁਹਾਡਾ ਦੁੱਗਣਾ ਮਸਾ ਇਸਤੇਮਾਲ ਕੰਮ ਕਰੇ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਔਰ ਖੁਦਾਵੰਦ ਯਿਸੂ ਮਸੀਹ, ਜਿੰਨੇ ਵੀ ਭੈਣ ਭਾਈ ਨਿਹਚਾ ਤੇ ਵਿਸ਼ਵਾਸ ਨਾਲ ਆਏ, ਸਭ ਦੁਖੀ, ਬਿਮਾਰ, ਲਾਚਾਰਾਂ ਤੇ ਅਸ਼ੁੱਧ ਆਤਮਾ ਤੋਂ ਤੰਗ ਪਰੇਸ਼ਾਨ, ਨਸ਼ਾ ਦੇ ਬੰਧਨਾਂ 'ਚ ਫਸੇ ਹੋਏ ਲੋਕ ਰੱਬ ਦੀ ਹਜ਼ੂਰੀ ਵਿੱਚ ਆਉਂਦੇ ਨੇ। ਪਿਤਾ ਪਰਮੇਸ਼ਰ ਜੀ, ਉਹ ਪਾਸਟਰ ਜੀ ਹੁਣਾਂ ਦੀ ਪ੍ਰਾਰਥਨਾ ਦੇ ਨਾਲ ਔਰ ਤੁਹਾਡੀ ਕਿਰਪਾ ਦੇ ਨਾਲ ਪਿਤਾ ਪਰਮੇਸ਼ਰ ਜੀ, ਉਹ ਲੋਕ ਇਹਨਾਂ ਦੀ ਪ੍ਰਾਰਥਨਾ ਦੁਆਰਾ ਔਰ ਤੁਹਾਡੀ ਕਿਰਪਾ ਦੁਆਰਾ ਪਿਤਾ ਪਰਮੇਸ਼ਰ ਜੀ ਆਜ਼ਾਦ ਹੋਣ, ਉਹਨਾਂ ਦੇ ਬੰਧਨ ਟੁੱਟਣ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਰੱਬ ਦੇ ਦਾਸਾਂ ਨੂੰ ਤੁਸੀਂ ਇਸਤੇਮਾਲ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜੋ ਵੀ ਇਹਨਾਂ ਦੀਆਂ ਕਮੀਆਂ ਘਟੀਆਂ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਸੀਂ ਉਹਨਾਂ ਨੂੰ ਪੂਰਿਆਂ ਕਰੋ। ਖੁਦਾਵੰਦ ਯਿਸੂ ਮਸੀਹ, ਆਪਣੇ ਕੰਮਾਂ ਲਈ ਇਸਤੇਮਾਲ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਲੰਬੀ ਆਰਜ਼ੂ ਬਖਸ਼ੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ। ਇਹਨਾਂ ਦੇ ਸਾਰੇ ਪਰਿਵਾਰ ਤੇ ਦਇਆ ਤੇ ਕਿਰਪਾ ਰੱਖੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਕਲੀਸਿਆ ਵਧੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜਿੰਨੇ ਵੀ ਸਾਡੇ ਰੱਬ ਦੇ ਦਾਸ ਔਰ ਦਾਸੀਆਂ ਨੇ ਪਿਤਾ ਪਰਮੇਸ਼ਰ, ਜਿੱਥੇ ਜਿੱਥੇ ਵੀ ਭਵਨ ਲੱਗਦੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਸਾਰਿਆਂ ਨੂੰ ਇਸ ਦਾ ਮਾਲਕ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ। ਸਾਰੇ ਰੱਬ ਦੇ ਦਾਸਾਂ ਦਾ ਮੈਂ ਧੰਨਵਾਦ ਕਰਦਾ ਖੁਦਾਵੰਦ ਯਿਸੂ ਮਸੀਹ ਦੇ ਨਾਮ 'ਚ। ਸਾਰੇ ਰੱਬ ਦੇ ਦਾਸਾਂ ਨੂੰ jay ਮਸੀਹ ਦੀ, ਆਮੀਨ।